ਮੇਰੀ ਪੂਰੀ ਕੈਸਟ, ਮੇਰੀ ਰਿਕਾਰਡ ਕੈਸਟ ਇੱਕ ਕਲਾਕਾਰ ਮੇਰੀ ਆਵਾਜ਼ ਡਿਲੀਟ ਕਰਾ ਕੇ ਆਪ ਗਾ ਗਿਆ। ਮੇਰੀ ਉਦੋਂ ਉਮਰ ਵੀ ਬਹੁਤ ਛੋਟੀ ਸੀ ਤੇ ਮੈਂ ਬੱਚਾ ਸੀ, ਮੈਨੂੰ ਮਿਊਜ਼ਿਕ ਲਾਈਨ ਦਾ ਕੁਝ ਨਹੀਂ ਪਤਾ ਸੀ। ਤੇ ਉਹ ਸਿੰਗਰ ਅੱਜ ਇੰਟਰਵਿਊਆਂ ਦੇ ਵਿੱਚ ਰੋਂਦਾ ਹੈ ਵੀ ਸਾਡੇ ਤੇ ਗਰੀਬੀ ਆ ਗਈ, ਸਾਡੇ ਤੇ ਐ ਹੋ ਗਿਆ, ਸਾਡੇ ਤੇ ਉਹ ਹੋ ਗਿਆ। ਫਿਰ ਉਹਨਾਂ ਨੂੰ ਡੋਨੇਸ਼ਨ ਵੀ ਆਉਣ ਲੱਗ ਜਾਂਦੀ ਹੈ ਫੋਰਨ ਚੋਂ। ਸ਼ਾਇਦ ਫੇਸਬੁੱਕ ਤੇ ਤੁਸੀਂ ਕੋਈ ਵੀਡੀਓ ਪਾ ਦਿਓ, YouTube ਤੇ ਪਾ ਦਿਓ, ਜੇ ਵਾਇਰਲ ਹੋ ਗਈ ਤਾਂ ਲੋਕ ਉਹਨਾਂ ਨੂੰ ਪੈਸਾ ਭੇਜਣਾ ਸ਼ੁਰੂ ਕਰ ਦਿੰਦੇ। ਪਰ ਮੈਂ ਕਹਿਣਾ ਵੀ ਉਹ ਕੁਝ ਕਲਾਕਾਰ ਇਹੋ ਜਿਹੇ ਹੈ, ਉਹ ਲੋਕਾਂ ਨਾਲ ਧੋਖੇ ਕੀਤੇ ਤੇ ਰੱਬ ਹੁਣ ਉਹਨਾਂ ਨਾਲ ਧੋਖਾ ਕਰ ਰਿਹਾ। ਮੇਰੇ ਨਾਲ ਖੁਦ ਨਾਲ ਮੇਰੇ ਨਾਲ ਹੋਇਆ। ਬਾਈ ਅਵਤਾਰ ਚਮਕ ਉਹ ਸਿੰਗਰ ਹੈ ਬਠਿੰਡੇ ਦਾ, ਜਿਹਨੇ ਮੇਰੀ ਕੈਸਟ ਗਾਈ ਸੀ ਤੇ ਉਹ ਕੈਸਟ ਲਾਂਚ ਹੋਈ ਸੀ ਜਾਲੀ ਵੋਟਾਂ।
ਤੁਹਾਡੀ ਕੈਸੇਟ ਕਿਹੜੇ ਸਾਲ ਚ ਆਈ ਸੀ?
ਅਵਤਾਰ ਚਮਕ ਨੇ, ਸ਼ਾਇਦ ਉਹ 2008 ਦੇ ਵਿੱਚ ਆਈ ਹੈ। ਜਾਲੀ ਵੋਟਾਂ ਸਰਚ ਕਰੋਗੇ, ਮਨਜਿੰਦਰ ਮਣੀ ਕੁੜੀ ਨੇ ਉਹਦੇ ਨਾਲ ਗਾਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhwinder Sra ਤੇ ਅੱਜ ਆਪਾਂ ਇੱਕ ਤੁਹਾਨੂੰ ਆਪਣੇ ਇਲਾਕੇ ਦੇ ਫਨਕਾਰ ਦੇ ਨਾਲ ਮਿਲਾਉਣ ਜਾ ਰਹੇ ਆ, ਜਿਹੜੇ ਕਿ ਵੈਸੇ ਤਾਂ ਹਰਿਆਣਾ ਤੋਂ ਬਿਲੋਂਗ ਕਰਦੇ ਆ, ਪਰ ਗਾਣੇ ਉਹਨਾਂ ਦੇ ਪੰਜਾਬ ਦੇ ਵਿੱਚ ਚੱਲਦੇ ਤੇ ਪੰਜਾਬੀ ਗਾਣੇ ਆ। ਤੇ ਇਹ ਕਲਾਕਾਰ ਇਹ ਜੇ ਕਿ ਪਿਛਲੇ 10-15 ਸਾਲਾਂ ਤੋਂ ਗਾਇਕੀ ਦੇ ਵਿੱਚ ਹੈਗੇ ਤੇ ਸਟੇਜ ਤੇ ਪੂਰੇ ਹੰਢੇ ਹੋਏ ਕਲਾਕਾਰ ਹੈ। ਤੇ ਬਾਈ ਦਾ ਅੱਜ ਹੀ ਇੱਕ ਨਵਾਂ ਗਾਣਾ ਆਇਆ ਹੈਗਾ, ਛੜਾ ਗਾਣਾ। ਸੋ ਬਾਈ ਹੈਰੀ ਹਰਮਨ ਆਪਣੇ ਨਾਲ ਹੈ, ਬਾਈ ਤੋਂ ਆਪਾਂ ਗਾਣਾ ਸੁਣਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡੀ ਸਾਰੀ ਟੀਮ ਨੂੰ। ਤੁਸੀਂ ਕਿਹਾ ਵੀ ਉਹਨਾਂ ਦਾ ਜਨਮ ਹਰਿਆਣੇ ਦਾ, ਪਰ ਮੈਂ ਪੰਜਾਬ ਤੇ ਹਰਿਆਣੇ ਦੋਵਾਂ ਦਾ, ਕਿਉਂਕਿ ਮੇਰਾ ਜਿਹੜਾ ਪੁਰਾਣਾ ਪਿੰਡ ਹੈ ਉਹ ਪਥਰਾਲਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈ।
ਹਾਂ, ਠੀਕ ਹੈ।
ਅਸੀਂ ਰਹਿੰਦੇ ਹਰਿਆਣੇ ਦੇ ਵਿੱਚ ਹੈ, ਪਰ ਉਹ ਪਥਰਾਲਾ ਅੱਜ ਵੀ ਬੋਲਦਾ ਹੈ। ਅੱਜ ਵੀ ਅਸੀਂ ਪਿੰਡ 'ਚ ਪਥਰਾਲੇ ਵਾਲੇ।
ਅੱਛਾ,
ਇਸ ਕਰਕੇ ਪੰਜਾਬ ਮੇਰੇ 'ਚ ਬੋਲਦਾ ਹੈ।
ਪੰਜਾਬ ਤੇ ਹਰਿਆਣੇ ਦਾ ਪੁੱਤ।
ਹਾਂ,
ਕੀ ਬਾਤ ਹੈ। ਤੇ ਬਾਈ ਛੜਾ ਗਾਣਾ ਆਇਆ ਹੈਗਾ, ਉਹਦੇ ਤੋਂ ਬੋਲ ਸੁਣਾਓ ਬਈ।
ਹਾਂਜੀ, ਛੜਾ ਗਾਣਾ ਇੱਕ ਚੁਲਬੁਲਾ ਜਿਹਾ ਗਾਣਾ ਬਾਈ, ਉਹਦੇ ਵਿੱਚ ਕੁੜੀ ਤੇ ਮੁੰਡੇ ਦੀ ਨੋਕ ਝੋਕ ਹੈ ਵੀ ਜਿਹੜੇ ਛੜੇ ਮੋੜਾਂ ਤੇ ਖੜਦੇ ਆ, ਮੋਰਚੇ ਲਾਉਂਦੇ ਆ, ਤੇ ਕੁੜੀ ਉਹਨਾਂ ਨੂੰ ਪੁੱਛਦੀ ਹੈ ਵੀ ਭਾਈ ਤੁਹਾਡੀ ਉਮਰ ਬਹੁਤ ਹੋ ਗਈ। ਉਹਦੇ ਬੋਲ ਹੈ, ਸੁੱਖ ਨਾਲ 35 ਪਲੱਸ ਹੋ ਗਏ ਵੇ, ਛੱਡ ਦਿਓ ਮੋੜਾਂ ਉੱਤੇ ਲਾਉਣੇ ਮੋਰਚੇ। ਮੁੰਡਾ ਕਹਿੰਦਾ, ਦਾੜੀ ਵਿੱਚ ਕੋਈ ਕੋਈ ਚਿੱਟਾ ਝਾਕਦਾ ਹੈ, ਪਰ ਫਰਕ ਨਹੀਂ ਪਿਆ ਮਿੱਤਰਾਂ ਦੀ ਟੌਰ ਤੇ। ਸ਼ੇਖ ਚਿੱਲੀ ਵਾਂਗੂ ਵੇ ਪਕਾਈ ਜਾਂਦੇ ਹੋ, ਸ਼ੇਖ ਚਿੱਲੀ ਵਾਂਗੂ ਵੇ ਪਕਾਈ ਜਾਂਦੇ ਹੋ, ਫੂਸ ਨਾਲ ਜਿੰਨੇ ਵੀ ਪਕਾਈ ਦੇ ਬੜੇ। ਮੈਂ ਕਿਹਾ ਉਹਨਾਂ ਗੁਣਕਾਰੀ ਡਾਬਰ ਦਾ ਸ਼ਹਿਦ ਨਹੀਂ, ਜਿੰਨੇ ਗੁਣਕਾਰੀ ਬੀਬਾ ਹੁੰਦੇ ਐ ਛੜੇ। ਉਹਨਾਂ ਗੁਣਕਾਰੀ ਡਾਬਰ ਦਾ ਸ਼ਹਿਦ ਨਹੀਂ, ਜਿੰਨੇ ਗੁਣਕਾਰੀ ਬੀਬਾ ਹੁੰਦੇ ਐ ਛੜੇ। ਇਹ ਹੈ ਜੀ।
ਕੀ ਬਾਤ ਹੈ ਬਈ, ਗਾਣਾ ਬਹੁਤ ਸੋਹਣਾ। ਤੇ ਲਿਖਿਆ ਬਈ ਕਿਹਨੇ ਹੈਗਾ?
ਇਹ ਲਿਖਿਆ ਮੇਰਾ ਹੀ ਬਾਈ।
ਅੱਛਾ, ਖੁਦ ਹੀ ਲਿਖਦੇ ਬਈ ਸਾਰੇ ਗਾਣੇ ਲਗਭਗ?
ਹਾਂਜੀ ਹਾਂਜੀ ਹਾਂਜੀ। ਹੁਣ ਮੈਂ ਸਾਰੇ ਗਾਣੇ ਆਪ ਹੀ ਲਿਖਦਾ।
ਠੀਕ ਹੈ
ਪਹਿਲਾਂ ਮੈਂ ਗਾਏ ਆ ਬਾਈ ਰਾਜ ਭੁੱਲਰ ਦੇ ਗਾਏ ਆ, ਤੇ ਇੱਕ ਗਾਣਾ ਮੈਂ ਬਾਈ ਗੁਰਮੀਤ ਮੀਤ ਦਾ ਗਾਇਆ, ਇੱਕ ਬਾਈ ਬਲਕਾਰ ਤਾਰੂਆਣੇ ਦਾ ਗਾਇਆ।
ਜੀ ਬਾਈ।
ਫਿਰ ਮੈਂ ਹਾਲਾਤਾਂ ਨੇ ਮੈਨੂੰ ਰਾਈਟਰ ਬਣਾਤਾ।
ਹਾਲਾਤਾਂ ਨੇ ਕਿਵੇਂ ਬਈ?
ਬਸ ਐਂ ਲੱਗਦਾ ਸੀ ਵੀ ਯਾਰ ਆਪ ਲਿਖੀਏ, ਕਿਉਂਕਿ ਬਾਹਲਾ ਕੁਛ ਨਾ ਕਈ ਵਾਰੀ ਬਾਹਲੇ ਦਬਾਅ ਹੋ ਜਾਂਦੇ ਬੰਦੇ ਤੇ। ਕੁਛ ਰਾਈਟਰਾਂ ਤੇ ਹੀ ਅਪਰੋਚ ਕਰਨੀ, ਉਹ ਨਹੀਂ ਯਾਰ ਤੂੰ ਨਵਾਂ ਹੈ, ਕੁਛ ਨਹੀਂ ਬਾਈ ਟਾਈਮ ਹੈ ਨਹੀਂ, ਉਹ ਫਿਰ ਐਂ ਜੇ ਲੱਗਿਆ ਵੀ ਯਾਰ ਨਹੀਂ ਆਪ ਲਿਖਿਆ ਕਰੋ ਕੁਛ। ਤਾਂ ਮੇਰੇ ਗਾਣੇ ਕਾਫੀ ਹੁਣ ਬਾਈ ਗੋਰੇ ਚੱਕ ਵਾਲੇ ਦੀ ਬਾਤ ਚ ਆ ਰਹੇ ਆ ਦੋ ਗਾਣੇ। ਪਹਿਲਾਂ ਬਾਈ ਗੁਰਵਿੰਦਰ ਬਰਾੜ ਔਰ ਗੁਰਲੇਜ ਅਖਤਰ ਨੇ ਗਾਇਆ ਆਲਰੇਡੀ ਬੁੱਕ, ਸੈਮੀ ਰਾਜਪੁਰੀਆ ਵੀਰੇ ਨੇ ਗਾਇਆ, ਕਾਫੀ ਹਰਿੰਦਰ ਸੰਧੂ ਬਾਈ ਦੀ ਬਾਤ ਚ ਰਿਕਾਰਡ ਹੋਇਆ ਹੋਇਆ, ਜਸਪਾਲ ਜੱਸੀ ਮੈਡਮ ਨੇ ਗਾਇਆ। ਹੁਣ ਗਾਣਿਆਂ ਦੀ ਆਪਣਿਆਂ ਦੀ ਜਾਨੀ ਕਿ ਮੰਗ ਹੈ।
ਠੀਕ ਆ, ਹੁਣ ਵੀ ਤੁਸੀਂ ਕਿਸੇ ਵੇਲੇ ਤੁਹਾਨੂੰ ਬਾਹਰੋਂ ਗਾਣੇ ਲੈਣੇ ਪੈਂਦੇ ਸੀ, ਹੁਣ ਤੁਹਾਡੇ ਆਪਦੇ ਗਾਣੇ ਵੀ ਬਾਹਰ ਜਾਂਦੇ ਆ।
ਹਾਂ, ਮੇਰੇ ਗਾਣਿਆਂ ਦੀ ਮੰਗ ਹੈ, ਜਾਨੀ ਕਿ ਅੱਜ ਦੀ ਘੜੀ ਮੇਰੇ 5-6 ਆਪਣੇ ਤੇ 5-7 ਹੀ ਮੇਰੇ ਰਿਕਾਰਡ ਹੋਏ ਗਾਣੇ ਮਾਰਕੀਟ 'ਚ ਇਹਨਾਂ ਦਿਨਾਂ 'ਚ ਹੀ ਖੁੱਲਣੇ ਆ।
ਠੀਕ ਆ ਵੀ ਹੋਰ ਗਾਣੇ ਬੈਕ ਟੂ ਬੈਕ ਆ ਰਹੇ ਆ।
ਬੈਕ ਟੂ ਬੈਕ।
ਠੀਕ ਹੈ, ਤੇ ਉਹ ਵੀ YouTube ਤੇ ਜਿਹਨੇ ਦੇਖਣੇ ਆ ਉਹ ਕਿਹੜਾ ਚੈਨਲ ਹੋਊਗਾ ਬਈ?
ਪੰਜ ਗਾਣੇ ਆਪਣੇ ਆ ਰਹੇ ਆ ਡਿਪਸ ਮੈਲੋਡੀਅਸ ਤੇ। ਤੁਸੀਂ ਹੈਰੀ ਹਰਮਨ ਭਰ ਲਿਓ, ਚਾਹੇ YouTube ਤੇ ਭਰ ਲਿਓ ਤੇ ਚਾਹੇ Google ਤੇ ਭਰ ਲਿਓ, ਨਿਕਲੇ ਹੋਣੇ।
ਨਿਕਲੇ ਆਉਣਗੇ। ਠੀਕ ਹੈ, ਤੇ ਪਿਆਰ ਬਈ ਕਿਵੇਂ ਮਿਲ ਰਿਹਾ?
ਬਹੁਤ ਵਧੀਆ। 22 ਤਰੀਕ ਨੂੰ ਅਸੀਂ ਪਿਕਚਰ ਲਾਂਚ ਕੀਤਾ ਸੀ, ਜਿਹਦੀ ਵੀਡੀਓ ਭਾਜੀ ਨੇ ਬਣਾਈ ਹੈ, ਹਾਂ, ਰਜਿੰਦਰ ਪ੍ਰਿੰਸ ਬਾਈ ਨੇ ਬਹੁਤ ਸ਼ਿੱਦਤ ਨਾਲ ਬੜੀ ਮਿਹਨਤ ਨਾਲ।
ਪ੍ਰਿੰਸ ਭਾਜੀ ਨੇ ਜੀ।
ਮੈਂ ਪਹਿਲਾ ਵੀਡੀਓ ਡਾਇਰੈਕਟਰ ਦੇਖਿਆ, ਔਨ ਕੈਮਰਾ ਕਹਿਣਾ, ਮੈਂ ਬਹੁਤ ਮੇਰੇ ਭਰਾਵਾਂ ਨਾਲ ਕੰਮ ਕੀਤਾ, ਪਰ ਮੈਂ ਇੰਨਾ ਸਿਰੜੀ ਤੇ ਸ਼ਿੱਦਤੀ ਇਨਸਾਨ ਮੈਂ ਪਹਿਲਾ ਦੇਖਿਆ ਜਿਹਨੇ ਵੀਡੀਓ ਕਰਨ ਤੋਂ ਬਾਅਦ ਵੀ ਪ੍ਰਮੋਸ਼ਨ ਦੀਆਂ ਗੱਲਾਂ ਮੇਰੇ ਨਾਲ 10-10 ਫੋਨ ਦਿਨੇ ਤੇ ਰਾਤ ਨੂੰ ਇਹਦੇ ਚੱਲਦੇ।
ਡੈਡੀਕੇਸ਼ਨ ਹੈ ਭਾਜੀ ਦੀ, ਆਪਾਂ ਕਹਿ ਸਕਦੇ ਹਾਂ।
ਮੈਂ ਕਹਿਣਾ ਮੈਥੋਂ ਸੀਨੀਅਰ ਹੈ ਜੀ ਤੇ ਸਮਰਪਿਤ ਹੈ।
ਬਿਲਕੁਲ। ਇੱਕ ਹੋਰ ਵੀ ਦੱਸ ਦਈਏ ਹਨਾ, ਭਾਜੀ ਹਨੂਮਾਨਗੜ੍ਹ ਤੋਂ ਹੈ, ਰਾਜਸਥਾਨ ਤੋਂ। ਸੋ ਆਪਾਂ ਤਿੰਨ ਸਟੇਟਾਂ ਦੇ ਬੰਦੇ ਇਸ ਵਕਤ ਇੱਥੇ ਬੈਠੇ ਹੈਗੇ।
ਬਿਲਕੁਲ,
ਤੇ ਬਈ ਜਿਵੇਂ ਮੰਨ ਲਓ ਗਾਇਕੀ ਹੈ ਨਾ, ਟਾਈਮ ਆਉਂਦਾ ਜਾਂਦਾ ਰਹਿੰਦਾ, ਕਦੇ ਕੋਈ ਕਲਾਕਾਰ ਚੱਲਦਾ, ਕਦੇ ਕੋਈ ਨਵੇਂ ਆਉਂਦੇ ਹਨਾ, ਪੁਰਾਣੇ ਨਿਕਲਦੇ ਜਾਂਦੇ ਆ।
ਹਾਂਜੀ।
ਕੁਝ ਪੁਰਾਣੇ ਕਲਾਕਾਰ ਜਮਾਂ ਹੀ ਅਲੋਪ ਹੀ ਹੋ ਜਾਂਦੇ ਆ, ਜਾਂ ਕਹਿੰਦੇ ਕਿ ਯਾਰ ਸਾਡਾ ਤਾਂ ਦੌਰ ਚਲਾ ਗਿਆ, ਸਾਨੂੰ ਹੁਣ ਕੋਈ ਪੁੱਛਦਾ ਹੀ ਨਹੀਂ। ਇਹ ਬਈ ਕਿਉਂ ਹੁੰਦਾ, ਕੀ ਚੱਕਰ ਹੁੰਦਾ?
ਸ਼ਾਇਦ ਉਹ ਸਮੇਂ ਦੇ ਹਾਣੀ ਨਹੀਂ ਬਣੇ। ਕੁਝ ਕਲਾਕਾਰ ਇੰਟਰਵਿਊ ਦੇ ਵਿੱਚ ਰੋਂਦੇ ਆ ਵੀ ਸਾਡੇ ਤੇ ਗਰੀਬੀ ਆ ਗਈ, ਸਾਡੇ ਤੇ ਐ ਹੋ ਗਿਆ, ਸਾਡੇ ਤੇ ਉਹ ਹੋ ਗਿਆ। ਫਿਰ ਉਹਨਾਂ ਨੂੰ ਡੋਨੇਸ਼ਨ ਵੀ ਆਉਣ ਲੱਗ ਜਾਂਦੀ ਹੈ ਫੋਰਨ ਚੋਂ। ਸ਼ਾਇਦ ਫੇਸਬੁੱਕ ਤੇ ਤੁਸੀਂ ਕੋਈ ਵੀਡੀਓ ਪਾ ਦਿਓ, YouTube ਤੇ ਪਾ ਦਿਓ, ਜੇ ਵਾਇਰਲ ਹੋ ਗਈ ਤਾਂ ਲੋਕ ਉਹਨਾਂ ਨੂੰ ਪੈਸਾ ਭੇਜਣਾ ਸ਼ੁਰੂ ਕਰ ਦਿੰਦੇ। ਪਰ ਮੈਂ ਕਹਿਣਾ ਵੀ ਉਹ ਕੁਝ ਕਲਾਕਾਰ ਇਹੋ ਜਿਹੇ ਹੈ, ਉਹ ਲੋਕਾਂ ਨਾਲ ਧੋਖੇ ਕੀਤੇ ਤੇ ਰੱਬ ਹੁਣ ਉਹਨਾਂ ਨਾਲ ਧੋਖਾ ਕਰ ਰਿਹਾ। ਮੇਰੇ ਨਾਲ ਖੁਦ ਨਾਲ ਮੇਰੇ ਨਾਲ ਹੋਇਆ।
ਅੱਛਾ ਜੀ, ਕਿਵੇਂ ਬਈ?
ਹਾਂਜੀ ਬਿਲਕੁਲ। ਮੇਰੀ ਪੂਰੀ ਕੈਸਟ, ਮੇਰੀ ਰਿਕਾਰਡ ਕੈਸਟ ਇੱਕ ਕਲਾਕਾਰ ਮੇਰੀ ਆਵਾਜ਼ ਡਿਲੀਟ ਕਰਾ ਕੇ ਆਪ ਗਾ ਗਿਆ। ਮੇਰੀ ਉਦੋਂ ਉਮਰ ਵੀ ਬਹੁਤ ਛੋਟੀ ਸੀ ਤੇ ਮੈਂ ਬੱਚਾ ਸੀ, ਮੈਨੂੰ ਮਿਊਜ਼ਿਕ ਲਾਈਨ ਦਾ ਕੁਝ ਨਹੀਂ ਪਤਾ ਸੀ, ਤੇ ਉਹ ਸਿੰਗਰ ਅੱਜ ਇੰਟਰਵਿਊਆਂ ਦੇ ਵਿੱਚ ਰੋਂਦਾ ਹੈ। ਮੈਂ ਉਹਨੂੰ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਮੈਂ ਉਹਦੇ ਬਾਰੇ ਅੱਜ, ਮੈਨੂੰ ਲੱਗਦਾ ਉਸ ਗੱਲ ਨੂੰ 10 ਸਾਲ ਹੋ ਗਏ ਹੋਣੇ ਤੇ ਮੈਂ ਕਿਸੇ ਇੰਟਰਵਿਊ 'ਚ ਕਿਹਾ।
ਹੂੰ
ਪਰ ਹੁਣ ਜਦੋਂ ਥੱਲੇ ਲੋਕ ਉਹਨੂੰ, ਕੁਝ ਲੋਕ ਉਹਨੂੰ ਉਹਨਾਂ ਬਾਰੇ ਜਾਣਦੇ ਆ, ਉਹ ਕਮੈਂਟ ਕਰਦੇ ਆ, ਤੇ ਕੁਝ ਲੋਕ ਉਹਨਾਂ ਨੂੰ ਸਿੰਪਥੀ ਦੇ ਮੈਸੇਜ ਕਰਦੇ।
ਹੂੰ ਹੂੰ
ਬਾਈ Avtar chamak ਉਹ ਸਿੰਗਰ ਹੈ ਬਠਿੰਡੇ ਦਾ, ਜਿਹਨੇ ਮੇਰੀ ਕੈਸਟ ਗਾਈ ਸੀ ਤੇ ਉਹ ਕੈਸਟ ਲਾਂਚ ਹੋਈ ਸੀ ਜਾਲੀ ਵੋਟਾਂ।
ਤੁਹਾਡੀ ਕੈਸੇਟ ਕਿਹੜੇ ਸਾਲ ਚ ਆਈ ਸੀ?
Avtar chamak ਨੇ ਸ਼ਾਇਦ ਉਹ 2008 ਦੇ ਵਿੱਚ ਆਈ ਹੈ। ਜਾਲੀ ਵੋਟਾਂ ਸਰਚ ਕਰੋਗੇ, ਮਨਜਿੰਦਰ ਮਣੀ ਕੁੜੀ ਨੇ ਉਹਦੇ ਨਾਲ ਗਾਇਆ ਤੇ ਅੰਮ੍ਰਿਤਸਰ ਤੋਂ ਮਨਜੀਤ ਸਿੰਘ ਨੇ ਉਹਦਾ ਮਿਊਜ਼ਿਕ ਕੀਤਾ।
ਹੂੰ
ਤੇ ਉਹਦਾ ਟਾਈਮ ਟੀਵੀ ਤੇ ਵੋਟਾਂ ਵਾਲਾ ਗਾਣਾ, ਗਿਣਤੀ ਪਿੱਛੋਂ ਗੜਬੜ ਹੋ ਗਈ, ਰੋੜਾ ਕੋਈ ਮਾਰ ਗਿਆ, ਉਹ ਗਾਣਾ ਚੱਲਿਆ ਸੀ। ਇੱਕ ਟਰੱਕਾਂ ਵਾਲਾ ਗਾਣਾ ਸੀ, ਗੱਡੀ ਵਿੱਚ ਤਲਾਸ਼ੀ ਫਸ ਗਈ ਨੀ ਹਰਿਆਣੇ ਨਾਕੇ ਤੇ, ਉਹਦੇ ਵਿੱਚ ਚਾਰ ਪੰਜ ਗੀਤ ਮੇਰੇ ਲਿਖੇ ਸੀ ਬਾਈ, ਤੇ ਉਹਨਾਂ 'ਚ ਵੀ ਮੈਂ ਉਹਨਾਂ ਰਾਈਟਰਾਂ ਦਾ ਨਾਂ ਪਾਤਾ ਸੀ। ਉਹਨਾਂ 'ਚੋਂ ਅੱਜ ਵੀ ਇੱਕ ਮੇਨ ਰਾਈਟਰ ਜਿਉਂਦੇ ਜਾਗਦੇ ਬੈਠੇ ਆ, ਹਰਿਆਣਾ ਪੁਲਿਸ 'ਚ ਵੀ ਸੀਗੇ ਉਹ ਬਲਕਰਨ ਬਰਾੜ ਅੱਜ ਵੀ ਜਿਉਂਦੇ, ਅੱਜ ਮੇਰੇ ਨਾਲ ਗੱਲ ਕਰਦੇ ਆ, ਐਜ਼ ਏ ਵੱਡਾ ਭਰਾ ਗੱਲ ਕਰਦੇ ਆ। ਉਹ ਵੀ ਤੁਹਾਨੂੰ ਸਬੂਤ ਦੇ ਦੇਣਗੇ। ਮੇਰੇ ਕੋਲੇ ਮਾਸਟਰਪੀਸ ਮੇਰੀ ਆਵਾਜ਼ 'ਚ ਪਿਆ, ਮੇਰੇ ਨਾਲ ਧੋਖਾ ਕੀਤਾ ਸ਼ਰੇਆਮ, ਮੈਥੋਂ ਪੁੱਛਿਆ ਵੀ ਨਹੀਂ।
ਅੱਛਾ, ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ?
ਕੋਈ ਮੈਨੂੰ ਇੱਕ ਵਾਰੀ ਮੈਨੂੰ ਹੋਰ ਬਠਿੰਡਾ ਮਾਰਕੀਟ 'ਚੋਂ ਮੈਨੂੰ ਕਾਲ ਆਈਆਂ, ਲੋਕਾਂ ਨੂੰ ਪਤਾ ਲੱਗ ਗਿਆ ਸੀ ਧੋਖਾ ਹੋਇਆ। ਮੈਨੂੰ ਬਹੁਤ ਸਿੰਗਰਾਂ ਨੇ ਕਿਹਾ ਵੀ ਬਾਈ ਤੂੰ ਟੁੱਟੀ ਨਾ, ਤੇ ਬਾਈ ਉਦੋਂ ਮੇਰਾ ਜੀ ਕਰਦਾ ਸੀ ਮੈਂ ਬਠਿੰਡੇ ਵਾਲੇ ਪਾਸੇ ਮੂੰਹ ਕਰਕੇ ਵੀ ਨਾ ਪਵਾਂ।
ਤੇ ਤੁਸੀਂ ਕੋਈ ਲੀਗਲ ਐਕਸ਼ਨ ਨਹੀਂ ਲਿਆ?
ਮੈਂ ਕੁਝ ਵੀ ਨਹੀਂ ਕੀਤਾ। ਮੈਂ ਇਹ ਸੋਚ ਲਿਆ ਸੀ, ਐਗਰੀਮੈਂਟ ਸੀ ਮੇਰਾ ਬਾਈ ਉਹਨਾਂ ਬੰਦਿਆਂ ਨਾਲ, ਰਾਈਟਰਾਂ ਨਾਲ, ਤੇ 5 ਸਾਲ ਦਾ ਐਗਰੀਮੈਂਟ ਸੀ। ਮੈਂ 5 ਸਾਲ ਤਾਂ ਗਾਇਕੀ ਵਾਲਾ ਸਾਹ ਵੀ ਨਹੀਂ ਲਿਆ। ਫਿਰ ਉਹ ਮੇਰਾ ਪ੍ਰੋਗਰਾਮ, ਮੇਰਾ ਅਖਾੜਾ ਲੱਗਿਆ ਸੀ ਕਿਤੇ, ਤੇ ਉਹ ਬੰਦੇ ਉੱਥੇ ਆਏ, ਮੇਰਾ ਅਖਾੜਾ ਸੁਣ ਕੇ ਉਹਨਾਂ ਨੂੰ ਰੀਅਲਾਈਜ਼ ਹੋਇਆ ਵੀ ਯਾਰ ਅਸੀਂ ਕਿਸੇ ਜਵਾਕ ਨਾਲ ਧੱਕਾ ਕੀਤਾ। ਉਹ ਮੇਰਾ ਐਗਰੀਮੈਂਟ ਪਾੜ ਗਏ ਸੀ। ਅੱਜ ਵੀ ਉਹ ਜੇ ਔਨ ਕੈਮਰਾ ਮੇਰੇ ਨਾਲ ਕਰਨ ਤਾਂ ਉਹ ਮੈਨੂੰ ਪਤਾ ਵੀ ਉਹ ਵੀਰਾ ਬਲਕਰਨ ਬਰਾੜ ਮੇਰੇ ਹੱਕ 'ਚ ਭੁਗਤੂਗਾ ਵੀ ਹਾਂ ਧੱਕਾ ਸੀ ਇਹਦੇ ਨਾਲ।
ਮਤਲਬ ਤੁਹਾਡੇ ਗਾਏ ਹੋਏ ਗਾਣੇ ਹਨਾ, ਤੁਸੀਂ ਕੁਝ ਨਹੀਂ ਕਮਾ ਪਾਏ ਤੇ ਉਹ ਸਿੰਗਰ ਫੇਮ ਵੀ ਲੈ ਗਏ, ਪੈਸੇ ਵੀ ਲੈ ਗਏ।
ਹਾਂ, ਉਹ ਉਦੋਂ ਟਾਈਮ ਟੀਵੀ ਦਾ ਬੜਾ ਯੁੱਗ ਸੀ, ਚੜ੍ਹਦੀ ਕਲਾ ਟਾਈਮ ਟੀਵੀ, ਉਹ ਤੇ ਮਹੀਨਾ ਐਡ ਚੱਲੀ ਸੀ ਉਹਦੀ। ਤੇ ਅੱਜ ਉਹ ਰਾਈਟਰ ਵੀ ਖਤਮ ਹੈ, ਦਰਸ਼ਨ ਬਰਾੜ ਰੁੱਗੂਆਣੇ ਵਾਲਾ, ਜਿਹਨੇ ਕਦੇ ਲਿਖਿਆ ਸੀ ਮੈਨੂੰ ਫੂਲਣ ਦੇਵੀ ਵਾਂਗੂ ਵੇ ਕਦੇ ਕਿਤੇ ਬਾਗੀ ਹੋਣਾ ਪੈ ਜੇ ਨਾ। ਤੇ ਮੈਨੂੰ ਤਾਂ ਅੱਜ ਰੱਬ ਨੇ ਫੇਰ ਵੀ ਤੁਹਾਡੇ ਸਾਹਮਣੇ ਬਿਠਾ ਰੱਖਿਆ, ਤੇ ਮੇਰੇ ਗਾਣੇ ਬੈਕ ਟੂ ਬੈਕ 6 ਗਾਣੇ ਮੇਰੇ ਖੁਦ ਦੇ ਗਾਏ, ਖੁਦ ਦੇ ਲਿਖੇ, ਵੱਡੀਆਂ ਵੀਡੀਓ ਦੇ ਨਾਲ ਖੁੱਲ ਰਹੇ।
ਸੋ ਇਹ ਗੱਲ ਵੀ ਬਈ ਠੀਕ ਹੈ ਹਨਾ ਵੀ ਤੁਸੀਂ ਹੌਸਲਾ ਨਹੀਂ ਢਾਇਆ ਤੇ ਤੁਸੀਂ ਬੈਕ ਟੂ ਬੈਕ ਚੱਲੀ ਜਾਂਦੇ ਤੇ ਖਿੱਚੀ ਜਾਂਦੇ ਤੇ ਬਾਬਾ ਮਿਹਰ ਕਰੀ ਜਾਂਦਾ। ਤੇ ਹੁਣ ਬਈ ਹੋਰ ਕੀ ਅੱਗੇ ਦੀ ਕੀ ਪਲੈਨਿੰਗ ਆ ਬੈਕ ਟੂ ਬੈਕ?
ਬਿਲਕੁਲ ਬਿਲਕੁਲ। ਅੱਗੇ ਛੜਾ ਆ ਚੁੱਕਿਆ, ਪਿਕਚਰ ਆ ਚੁੱਕਿਆ। ਪਿਕਚਰ ਬਹੁਤ ਘੈਂਟ ਬਣਾਇਆ ਬਾਈ ਨੇ, ਬਹੁਤ ਮਿਹਨਤ ਕੀਤੀ ਰਜਿੰਦਰ ਪ੍ਰਿੰਸ ਵੀਰੇ ਨੇ।
ਜੀ ਬਈ।
ਤੇ ਅੱਗੇ ਇੱਕ ਹੋਰ ਕੰਪਨੀ, ਡਿਪਸ ਤੋਂ ਇਲਾਵਾ ਇੱਕ ਹੋਰ ਕੰਪਨੀ ਬਾਈ ਰਾਜਾ ਬੁੱਟਰ, ਮੈਲਬਰਨ ਆਸਟ੍ਰੇਲੀਆ ਤੋਂ, ਉਹ ਆਪਣਾ ਇੱਕ ਗਾਣਾ ਕਰ ਰਿਹਾ ਬਹੁਤ ਵਧੀਆ ਲੈਵਲ ਤੇ ਔਰ ਘੈਂਟ ਗਾਣਾ ਹੈ।
ਹੁਣ ਮਤਲਬ ਵੀ ਸੈਟੀਸਫਾਈ ਹੋ ਵੀ ਕੰਮ ਵਧੀਆ ਚੱਲੀ ਜਾਂਦਾ ਟਕਾ ਕੇ?
ਮੈਂ ਕਿਹਾ ਬਾਬੇ ਦੀ ਕਿਰਪਾ, ਗੱਡੀ ਲੀਹ ਤੇ ਹੈ, ਹਿੱਟ ਫਲਾਪ ਜਨਤਾ ਨੇ ਕਰਨਾ ਹੈ ਤੇ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ, ਮੈਨੂੰ ਪਤਾ ਵੀ ਹੁਣ ਕਰ ਹੀ ਦੇਣਗੇ।
ਜੀ। ਤੇ ਹੁਣ ਬਈ ਜ਼ਿਆਦਾ ਜਿਵੇਂ ਤੁਸੀਂ ਕਹਿੰਦੇ ਮੇਰੇ ਗੀਤ ਹੋਰ ਕਲਾਕਾਰਾਂ ਨੇ ਵੀ ਗਾਏ ਆ, ਜ਼ਿਆਦਾ ਧਿਆਨ ਫਿਰ ਕਿਹੜੇ ਪਾਸੇ ਰਹਿੰਦਾ ਹੈਗਾ, ਗੀਤਕਾਰੀ ਵੱਲ ਜਾਂ ਕਲਾਕਾਰੀ ਵੱਲ?
ਹਾਂਜੀ, ਗੀਤਕਾਰੀ ਲਖਵਿੰਦਰ ਬਾਈ ਸ਼ਬਦ ਫੜਨੇ ਪੈਂਦੇ ਹਵਾ 'ਚੋਂ। ਹਵਾ 'ਚੋਂ ਸ਼ਬਦ ਜਦੋਂ ਬਾਬਾ ਭੇਜਦਾ ਆਪਾਂ ਲਿਖ ਦਿੰਨੇ ਹਾਂ। ਉਹ ਜਿਹੜੇ ਹਵਾ 'ਚੋਂ ਸ਼ਬਦ ਆਉਂਦੇ ਆ ਉਹ ਤਾਂ ਇੱਕ ਹੁੰਦਾ ਰੂਹ ਦਾ ਸਕੂਨ, ਇੱਕ ਆਉਂਦਾ ਚੈਲੰਜ। ਸਾਡੇ ਬਲੈਕ ਲਾਈਫ ਸਟੂਡੀਓ ਵਾਲੇ ਜਿਨ੍ਹਾਂ ਨੇ ਮੇਰਾ ਮਿਊਜ਼ਿਕ ਕੀਤਾ, ਬਹੁਤ ਘੈਂਟ ਕੰਮ ਕਰਦੇ ਆ। ਡਿੰਪਲ ਚੀਮਾ ਸਾਡਾ ਭਰਾ ਹੈ, ਕਿਰਨ ਸ਼ਰਮਾ ਮੈਡਮ ਨੇ ਮੇਰੇ ਨਾਲ ਇਹਨਾਂ ਗਾਣਿਆਂ 'ਚ ਗਾਇਆ। ਉਹ ਮੈਨੂੰ ਬੀਟ ਭੇਜਦੇ ਆ ਵੀ ਬੀਟ ਤੇ ਲਿਖੋ, ਲਿਖਣਾ ਵੀ ਇਦਾਂ ਦਾ ਤੇ ਮੈਂ ਕੋਸ਼ਿਸ਼ ਕਰਦਾ ਵੀ ਉਸ ਬੀਟ ਤੇ ਮੈਂ ਜਾਂ ਉਸ ਚੈਲੰਜ ਤੇ ਖਰਾ ਉਤਰਾਂ ਤੇ ਮੈਂ ਲਿਖ ਦਿੰਦਾ, ਹਾਂ, ਤੇ ਮੈਂ ਹਰ ਜ਼ੋਨ ਤੋੜ ਕੇ ਲਿਖਿਆ।
ਜੀ, ਲਿਖੇ ਜਾਂਦੇ ਆ ਵਧੀਆ।
ਬਾਈ ਗੋਰੇ ਚੱਕ ਵਾਲੇ ਦੀ ਆਵਾਜ਼ 'ਚ ਆ ਰਹੇ ਹੈ, ਗੋਰੇ ਚੱਕ ਵਾਲੇ ਦਾ ਜ਼ੋਨ ਤੁਸੀਂ ਪਤਾ ਹੀ ਹੈ ਵੀ ਤੁਹਾਨੂੰ ਕਿਹੜਾ। ਤੇ ਹੁਣ ਗੋਰੇ ਚੱਕ ਵਾਲੇ ਦੀ ਆਵਾਜ਼ 'ਚ ਬਾਈ ਦੋ ਗਾਣੇ ਆਉਣਗੇ, ਬਿਲਕੁਲ ਜ਼ੋਨ ਤੋੜਿਆ ਹੋਇਆ।
ਜਿਵੇਂ ਬਈ ਗੋਰਾ ਚੱਕਾ ਵਾਲਾ ਹਨਾ ਬਈ, ਪੁਰਾਣੇ ਕਲਾਕਾਰ ਹੈਗੇ, ਬਹੁਤ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਆ ਤੇ ਪਿਛਲੇ ਕੁਝ ਸਮੇਂ ਤੋਂ ਗਾਇਬ ਸੀਗੇ, ਹੁਣ ਫਿਰ ਉਹ ਵੀ ਵਾਪਸੀ ਕਰ ਰਹੇ?
ਉਹ ਬਾਈ ਜੀ, ਬਾਈ ਵਿਦ ਫੈਮਿਲੀ ਕੈਨੇਡਾ ਦੇ ਵਿੱਚ PR ਹੋ ਗਏ ਉਹ ਫਿਰ ਉੱਥੇ ਸੈਟਿੰਗ ਕਰਨ 'ਚ ਵੀ ਟਾਈਮ ਲੱਗਦਾ।
ਜੀ।
ਹੁਣ ਉਹਨਾਂ ਦੀ ਵਾਪਸੀ ਹੈ। ਦੋ ਗਾਣੇ ਮੇਰੇ ਲਿਖੇ, ਮੈਨੂੰ ਲੱਗਦਾ ਦੋ ਨਹੀਂ ਬਹੁਤ ਗਾਣੇ ਮੇਰੇ ਲਿਖੇ ਆਉਣਗੇ। ਤੇ ਮੈਨੂੰ ਫਖਰ ਹੈ ਵੀ ਉਹ ਵੱਡੇ ਫਨਕਾਰ, ਉਹ ਵੱਡੇ ਰਾਈਟਰ, ਗੋਰਾ ਚੱਕ ਵਾਲਾ ਇੱਕ ਵੱਡਾ ਨਾਂ ਹੈ ਲੇਖਕ ਦੇ ਤੌਰ ਤੇ, ਉਹ ਮੇਰੇ ਗਾਣੇ ਪਸੰਦ ਕਰਦੇ ਆ, ਬਹੁਤ ਵੱਡੀ ਗੱਲ ਹੈ।
ਸਹੀ ਗੱਲ ਆ ਬਈ, ਤੇ ਹੁਣ ਫਿਰ ਮਤਲਬ ਗੀਤਕਾਰੀ 'ਚ ਵੀ ਗਾਣੇ ਆ ਰਹੇ ਆ ਲਗਾਤਾਰ ਤੇ ਸਿੰਗਿੰਗ 'ਚ ਵੀ ਆ ਰਹੇ ਹਨਾ?
ਬਹੁਤ ਵੱਡੀ। ਹਾਂ, ਤਿੰਨ ਚਾਰ ਪੰਜ ਗਾਣੇ ਮੇਰੇ ਮੈਡਮ ਕਿਰਨ ਸ਼ਰਮਾ ਦੇ ਇਕੱਲੀ ਦੀ ਆਵਾਜ਼ ਆ ਰਹੇ ਆ। ਪਹਿਲਾਂ ਜਸਪਾਲ ਜੱਸੀ ਗਾ ਚੁੱਕੀ ਹੈ ਮੇਰੇ ਗਾਣੇ, ਸੈਮੀ ਰਾਜਪੁਰੀਆ ਤੇ ਮੈਡਮ ਮੁਮਤਾਜ ਗਿੱਲ ਦੀ ਆਵਾਜ਼ 'ਚ ਬਰਫੀ ਦੇ ਡੱਬੇ ਰੋਜ਼ ਡੀਡੀ ਪੰਜਾਬੀ ਤੇ ਚੱਲਦਾ।
ਡੀਡੀ ਪੰਜਾਬੀ ਤੇ, ਠੀਕ।
ਰੋਜ਼।
ਤੇ ਬਈ ਟੇਸਟ ਕਿਹੜਾ ਗਾਣੇ ਦਾ?
ਜੋਨ ਕੋਈ ਵੀ ਨਹੀਂ।
ਅੱਛਾ, ਜਿਵੇਂ ਇੱਕ ਹੁੰਦਾ ਵੀ ਆਪਣੇ ਕੋਈ ਸੈਡ Song ਆ, ਰੋਮਾਂਟਿਕ Song ਆ, ਬੀਟ Song।
ਆ ਵੀ ਜਿਹੜੇ ਪੰਜ ਗਾਣੇ ਸਾਡੇ ਆ ਰਹੇ ਆ, ਉਹ ਚ ਜੋਨ ਕੋਈ ਵੀ ਨਹੀਂ।
ਅੱਛਾ।
ਉਹ ਬੜਾ ਪਿਆਰਾ ਗਾਣਾ, ਉਹ ਵੀ ਬੜਾ ਪਿਆਰਾ ਗਾਣਾ। ਤੇ ਆ ਜਿਹੜਾ ਛੜਾ ਆਇਆ, ਇਹ ਕਿਆ ਬਾਤ ਹੈ।
ਠੀਕ।
ਇੱਕ ਛੜਿਆਂ ਦੀ ਗੱਲ ਹੈ।
ਹੋਰ ਬਈ ਕੋਈ ਗੱਲ ਆਪਣੇ ਵੱਲੋਂ ਤੁਸੀਂ ਦਰਸ਼ਕਾਂ ਨੂੰ ਕਹਿਣੀ ਹੋਵੇ?
ਦਰਸ਼ਕਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਗਾਣੇ ਸੁਣੋ, ਹੈਰੀ ਹਰਮਨ ਸਰਚ ਕਰੋ, ਤੁਹਾਨੂੰ ਜਿੱਥੇ ਵੀ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਹੈਰੀ ਹਰਮਨ ਨੂੰ ਫੋਲੋ ਕਰੋ, ਗਾਣੇ ਸੁਣਿਓ। ਜਿਹੋ ਜਿਹੇ ਤੁਹਾਨੂੰ ਲੱਗਦਾ ਹੈ ਵੀ ਸੁਝਾਅ ਦੇਣੇ ਆ, ਉਹ ਸੁਝਾਅ ਸਾਨੂੰ ਦਿਓ, ਅਸੀਂ ਉਹੋ ਜਿਹਾ ਕੰਮ ਕਰਾਂਗੇ। ਪਰ ਸਾਡਾ ਕੰਮ ਸੁਣ ਲਿਓ ਇੱਕ ਵਾਰੀ, ਸਾਡਾ ਕੰਮ ਸੁਣਿਓ। ਸੋਸ਼ਲ ਵੀ ਗਾਇਆ, ਪਰਿਵਾਰਕ ਵੀ ਗਾਇਆ, ਮੈਂ ਹਥਿਆਰ ਵੀ ਗਾਏ ਤੇ ਮੈਂ ਸਿੱਧੂ ਮੂਸੇ ਵਾਲੇ ਬਾਈ ਨੂੰ ਇੱਕ Song dedicate ਕੀਤਾ ਸੀ, ਉਹ ਵੀ ਬੜਾ ਵਾਇਰਲ ਹੈ ਤੇ ਉਹ ਸੱਚੀ ਜਜ਼ਬਾਤ ਸੀ। ਚਲੋ ਹੁਣ ਉਹਨਾਂ ਦੇ ਘਰੇ ਖੁਸ਼ੀ ਆਈ ਹੈ, ਬਹੁਤ ਖੁਸ਼ੀ ਹੈ, ਮਿਹਰ ਕੀਤੀ ਹੈ।
ਪਰਮਾਤਮਾ ਨੇ ਮਿਹਰ ਕੀਤੀ ਹੈ। ਸੋ ਧੰਨਵਾਦ ਹੈਰੀ ਬਾਈ।
Thank you ਬਾਈ।
ਤੇ ਪ੍ਰਿੰਸ ਜੀ ਧੰਨਵਾਦ ਜੀ। ਸੋ ਇਹ ਸੀ ਬਾਈ ਹੈਰੀ ਹਰਮਨ ਤੇ ਉਹ ਸੀ ਭਾਜੀ ਰਜਿੰਦਰ ਪ੍ਰਿੰਸ ਜੀ, ਜਿਨ੍ਹਾਂ ਨੇ ਕਿ ਇਹਨਾਂ ਦੇ ਛੜੇ ਗਾਣੇ ਦੀ ਵੀਡੀਓ ਕੀਤੀ ਹੈ। ਸੋ ਬਹੁਤ ਹੀ ਵਧੀਆ ਵੀਡੀਓ ਡਾਇਰੈਕਸ਼ਨ ਦੇ ਵਿੱਚ ਕੰਮ ਕਰ ਰਹੇ ਨੇ। ਸੋ ਪੰਜਾਬ ਦੇ ਵਿੱਚ ਹੀ ਨਹੀਂ, ਆਪਾਂ ਕਹਿ ਸਕਦੇ ਕਿ ਹਰਿਆਣੇ, ਰਾਜਸਥਾਨ ਦੇ ਵਿੱਚ ਵੀ ਵਧੀਆ ਕੰਮ ਮਿਊਜ਼ਿਕ ਦੇ ਰਿਲੇਟਡ ਹੋ ਰਿਹਾ ਹੈ। ਸੋ ਬਾਈ ਹੈਰੀ ਹਰਮਨ ਹੈ ਨਾ, ਇਹਨਾਂ ਦੇ ਗਾਣੇ ਜ਼ਰੂਰ ਸੁਣਿਓ ਤੇ ਸੁਣ ਕੇ ਉੱਥੇ ਕਮੈਂਟ ਕਰਿਓ ਹਨਾ, ਕਿਉਂਕਿ ਵਧੀਆ ਗਾਣੇ ਬਾਈ ਲਿਖਦੇ ਆ, ਵਧੀਆ ਗਾਣੇ ਗਾਉਂਦੇ ਹੈਗੇ, ਕਿਉਂਕਿ ਚੰਗੇ ਚੰਗੇ ਕਲਾਕਾਰਾਂ ਦੀਆਂ ਆਵਾਜ਼ਾਂ ਦੇ ਵਿੱਚ ਵੀ ਇਹਨਾਂ ਦੇ ਗਾਣੇ ਆ ਰਹੇ ਆ। ਸੋ ਬਾਈ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਦੱਬ ਕੇ ਹਨਾ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਇਹਨੂੰ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ। ਧੰਨਵਾਦ।
ਧੰਨਵਾਦ।